ਫੌਜੀ ਜਵਾਨ ਅਰਵਿੰਦਰ ਸਿੰਘ, ਜਿਸ ਦੇ ਨਾਲ ਅਣਮਨੁੱਖੀ ਤਸ਼ੱਦਦ ਹੋਇਆ, ਚੰਡੀਗੜ੍ਹ ਪੁਲਿਸ ਨੇ ਕੀਤਾ। ਦਸਤਾਰ ਸਜਾਉਂਦਾ ਸੀ, ਗ੍ਰੰਥੀ ਸੀ, ਵੱਡੇ ਵੱਡੇ ਕਰਨਲ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ।
ਉਹਨਾਂ ਦੀ ਧਰਮ ਪਤਨੀ ਚੰਡੀਗੜ੍ਹ ਪੁਲਿਸ ਦੇ ਵਿੱਚ ਕਾਂਸਟੇਬਲ ਹੈਗੇ ਨੇ। ਧਰਮ ਪਤਨੀ ਨੇ ਕੋਈ ਕੰਪਲੇਂਟ ਜਿਹੜੀ ਸੀ ਰਿਟਨ ਉਹ ਦਿੱਤੀ।
ਉਹਨੂੰ ਜਿਸਮਾਨੀ ਨੰਗਾ ਕਰਦੇ ਹੋ, ਉਹਨੂੰ ਰੂਹ ਤੋਂ ਨੰਗਾ ਕਰ। ਮੈਂ ਬੈਠਾ ਜੀ ਤੁਹਾਡੇ ਸਾਹਮਣੇ, ਮੇਰੀ ਰੂਹ ਨੰਗੀ ਕੀਤੀ ਗਈ। ਸੋਚਿਆ ਸੀ ਮੈਂ 36 ਸਾਲਾਂ ਬਾਅਦ ਤਿਰੰਗੇ ਚ ਆਉਂਗਾ ਜੀ, ਲੈ ਕੇ ਮੈਂ ਆਪਣੇ ਪੁੱਤ ਨੂੰ ਆਇਆ।
ਕਿ ਮੇਰੇ ਕੋਲ sub inspector Paramjit Singh Mullanpur Garibdas police station ਦਾ, ਅਲੋਂਗ ਵਿਦ ਉਹਨਾਂ ਦੇ ਇੱਕ ਦੋ ਕਾਂਸਟੇਬਲਸ ਨਾਲ ਹੁੰਦੇ ਨੇ, ਔਰ ਉਹਨਾਂ ਨੂੰ ਕ੍ਰਿਮੀਨਲ ਦੀ ਤਰ੍ਹਾਂ ਉੱਥੋਂ ਇੱਕ ਤਰੀਕੇ ਨਾਲ ਬੰਦੀ ਬਣਾ ਕੇ ਤੇ ਪੁਲਿਸ ਸਟੇਸ਼ਨ ਮੁੱਲਾਂਪੁਰ ਗਰੀਬਦਾਸ ਲਿਆਇਆ ਜਾਂਦਾ। ਕਿ ਕੀ ਜਿੰਨਾ ਟਾਈਮ ਤੱਕ ਤੁਹਾਡੇ ਕੋਲ ਕੋਈ ਕੰਪਲੇਂਟ ਨਹੀਂ ਸੀ, ਰਿਟਨ ਕੰਪਲੇਂਟ ਨਹੀਂ ਸੀ, ਕੀ ਪੁਲਿਸ ਦੇ ਕੋਲ ਕੋਈ ਇਖਤਿਆਰ ਸੀ ਵੀ ਇੱਕ ਇੰਡੀਅਨ ਆਰਮੀ ਦੇ ਪਰਸਨ ਨੂੰ ਤੁਸੀਂ ਜਾ ਕੇ ਐਪਰੀਹੈਂਡ ਕਰੋ ਤੇ ਉਹਨੂੰ ਲਿਆ ਕੇ ਤੁਸੀਂ ਥਾਣੇ ਲਿਆਓ? ਲਈ ਉਹਨਾਂ ਨੂੰ ਉੱਥੇ ਜਲੀਲ ਕਰਦੇ ਨੇ ਤੇ ਉਹਨਾਂ ਨੂੰ ਡਰਾਵੇ, ਥ੍ਰੈਟ ਕੀਤਾ ਜਾਂਦਾ ਹੈ ਵੀ ਤੁਸੀਂ ਆਪਣੀ ਵਾਈਫ ਨੂੰ ਤੇ ਆਪਣੇ ਬੱਚੇ ਨੂੰ ਮਿਲਣਾ ਨਹੀਂ, ਅਸੀਂ ਤੁਹਾਡੇ ਤੇ ਕੋਈ NDPS ਦਾ ਕੋਈ ਡਰੱਗ ਪਾ ਦਾਂਗੇ, ਕੋਈ ਤੁਹਾਨੂੰ ਕੋਈ ਅਸੀਂ ਇਲੀਗਲ ਵੈਪਨ ਦਾ ਪਾ ਦਾਂਗੇ। ਡਿਸਰਿਸਪੈਕਟ ਜਿੱਥੇ ਫਿਰ ਪੱਗ ਦੀ ਹੋਈ, ਉਹ ਕਿੱਥੇ ਹੁੰਦੀ ਏ? ਉਹ ਸੈਕਟਰ 11 ਦੇ ਵਿੱਚ ਹੁੰਦੀ ਏ। ਸੈਕਟਰ 11 ਦੇ ਵਿੱਚ ਕੋਈ ਦੋ ਕੁ ਮੈਂ ਵਰਡ ਯੂਜ਼ ਕਰਾਂਗਾ, ਉਹਨਾਂ ਨੇ ਸਿਵਲ ਕੱਪੜੇ ਪਾਏ ਸਨ as per the instructions. Inspector ਸਾਹਿਬ ਉੱਥੇ ਸੀ, ਸਾਰੀ ਪੁਲਿਸ ਸਟੇਸ਼ਨ।
ਇੰਸਪੈਕਟਰ ਕੌਣ ਸੀ ਉੱਥੇ?
ਉਹਨਾਂ ਨੂੰ ਕਮਰੇ 'ਚ ਲੈ ਕੇ ਜਾਂਦੇ ਨੇ ਅੱਖਾਂ ਤੇ ਕਾਲੀ ਪੱਟੀ ਬੰਨ੍ਹ ਕੇ। ਜਦੋਂ ਲੈ ਕੇ ਜਾਂਦੇ ਨੇ ਤਾਂ ਜਿਹੜੀ ਗੱਲ ਹੁਣ ਡਿਸਰਿਸਪੈਕਟ ਦੀ ਹੈ, ਜਿੱਥੇ ਸਾਡੀਆਂ ਧਾਰਮਿਕ ਭਾਵਨਾਵਾਂ, ਸਾਰੀ ਸਿੱਖ ਰੈਜੀਮੈਂਟ, ਸਿੱਖ ਅਲਾਈ ਔਰ ਜਿੰਨੀ ਇੰਡੀਅਨ ਆਰਮੀ ਹੈ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਸਾਰਿਆਂ ਦੀਆਂ, ਸਾਡੇ ਸਿੱਖ ਕਮਿਊਨਿਟੀ ਉਹਨਾਂ ਦੀਆਂ ਮਤਲਬ ਹਿਰਦੇ ਵਲੁੰਦਰੇ ਗਏ। ਪਿੱਛੋਂ ਉਹਨਾਂ ਨੂੰ ਇੱਕ ਬੰਦਾ ਅਸੌਲਟ ਕਰਦਾ, ਮਤਲਬ ਥੱਪੜ ਮਾਰਦਾ, ਔਰ ਉਹਨਾਂ ਦੀ ਜਿਹੜੀ ਪੱਗ ਸੀ ਉਹ ਸਿਰੋਂ ਉਹਨਾਂ ਦੀ ਉਤਰਦੀ ਹੈ ਪੱਗ। ਕਹਿੰਦੇ ਨੇ ਕਿ ਤੁਸੀਂ ਆਪਣੇ ਕੱਪੜੇ ਉਤਾਰੋ। ਜਦੋਂ ਨਹੀਂ ਕੱਪੜੇ ਉਤਾਰਦੇ ਤਾਂ ਫਿਰ ਉਹਨਾਂ ਨੂੰ ਅਸੌਲਟ ਕੀਤਾ ਜਾਂਦਾ ਹੈ ਔਰ ਉੱਥੇ ਫਿਰ ਪ੍ਰੈਸ਼ਰ ਬਿਲਟ ਕਰਕੇ ਉਹਨਾਂ ਦੇ ਕੱਪੜੇ ਉਤਾਰੇ ਜਾਂਦੇ ਨੇ। ਪ੍ਰਾਈਵੇਟ ਪਾਰਟਸ ਦੀ ਨੇਕਡ ਵੀਡੀਓ, ਉਹ ਆਬਜੈਕਸ਼ਨੇਬਲ ਵੀਡੀਓ ਜਿਹੜੀ ਉਹ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਤੋਂ ਬਾਅਦ ਇੰਸਪੈਕਟਰ ਫਿਰ SHO ਕੀ ਕਹਿੰਦਾ ਵੀ ਇਹਨੂੰ ਵਾਇਰਲ ਕਰ ਦਾਂਗੇ ਸੋਸ਼ਲ ਮੀਡੀਆ ਤੇ, ਤੂੰ ਅੱਜ ਤੋਂ ਬਾਅਦ ਤੂੰ ਸਾਨੂੰ ਇਸ ਚੰਡੀਗੜ੍ਹ ਦੇ ਏਰੀਆ ਦੇ ਵਿੱਚ ਤੂੰ ਸਾਨੂੰ ਦਿਖਣਾ ਨਹੀਂ ਚਾਹੀਦਾ। ਉਸ ਦਿਨ ਦੀ ਜਿਹੜੀ ਵੀਡੀਓ ਆਪਣੀ ਉਹਦੀ CCTV footage ਹੈ ਵੀ ਉਹਨੂੰ ਤੁਸੀਂ ਪ੍ਰੀਜ਼ਰਵ ਕਰੋ।
ਜਿਹੜੀ CCTV footage ਹੈ, ਉਹਦਾ ਪਤਾ ਲੱਗਿਆ ਕਿ ਹੈ ਕਿ ਉਹਨੂੰ ਨਸ਼ਟ ਕਰ ਦਿੱਤਾ ਗਿਆ?
ਉਹਨੂੰ ਨਸ਼ਟ ਕੀਤਾ, ਜੇ ਨਸ਼ਟ ਡਿਸਟਰੋਏ ਕਰਤਾ ਤਾਂ 201 ਦਾ ਪ੍ਰੋਵੀਜ਼ਨ ਪਿਆ IPC 'ਚ, ਬੜਾ ਕਲੀਅਰ ਪਿਆ ਜੇ ਤੁਸੀਂ ਐਵੀਡੈਂਸ ਨੂੰ ਡਿਸਟਰੋਏ ਕਰਦੇ ਹੋ।
ਗ੍ਰੰਥੀ ਸਿੰਘ ਦੀ ਸੇਵਾ ਵੀ ਕਰਦੇ ਰਹੇ ਆ ਫੌਜੀ ਅਰਵਿੰਦਰ ਸਿੰਘ।
ਅਸੀਂ 11 ਵਾਲੇ ਥਾਣੇ ਤੋਂ ਤਾਂ ਐਟਲੀਸਟ ਇਹ ਐਕਸਪੈਕਟ ਨਹੀਂ ਸੀ ਕਰਦੇ। ਅਸੀਂ ਅੱਜ ਇੱਕ ਲੈਟਰ ਜਿਹੜੀ ਹੈ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇੰਟਰਵੀਨ ਕਰੋ, ਪੱਗ ਦਾ ਮਾਮਲਾ ਹੈ ਔਰ ਇਹਦੇ ਨਾਲ ਸੈਂਟੀਮੈਂਟਸ ਜਿਹੜੇ ਨੇ ਉਹ ਹਰਟ ਹੋਏ ਨੇ।
ਸਿੱਖ ਰੈਜੀਮੈਂਟ ਤੋਂ ਫੌਜੀ ਜਿਹੜੇ ਸਾਡੇ ਆਰਮੀ ਦੇ ਨੇ, ਜਿਹੜੇ ਸਰਵ ਕਰ ਚੁੱਕੇ ਨੇ ਜਾਂ ਜਿਹੜੇ ਕਰ ਰਹੇ ਨੇ, ਉਹਨਾਂ ਦੀਆਂ ਕਾਲਸ ਆ ਰਹੀਆਂ ਨੇ ਕਿ ਸਿੱਖ ਰੈਜੀਮੈਂਟ, ਮੈਨੂੰ ਇਹ ਲੱਗਦਾ ਕਿ ਮਾਣ ਹੈ ਸਾਡਾ। ਇਹ ਨਹੀਂ ਵੀ ਤੁਸੀਂ ਬੰਦੇ ਨੂੰ ਲਿਆ ਕੇ ਨੰਗਾ ਕਰੀ ਜਾਓ, ਉਹਨੂੰ ਕੁੱਟੀ ਜਾਓ, ਉਹਦੇ ਤੇ ਪਾਣੀ ਪਾਈ ਜਾਓ ਜਾਂ ਉਹਨੂੰ ਚੱਪਲਾਂ ਨਾਲ ਇੰਨਾ ਕੁ ਕੁੱਟ ਦੋ ਵੀ ਉਹ ਰਾਤਾਂ ਨੂੰ ਉੱਠ ਉੱਠ ਕੇ ਉਹਨੂੰ ਸੁਪਨਾ ਤੁਹਾਡਾ ਆਵੇ।
ਇੱਕ ਫੌਜੀ ਜਵਾਨ ਅਰਵਿੰਦਰ ਸਿੰਘ, ਜਿਸ ਦੇ ਨਾਲ ਅਣਮਨੁੱਖੀ ਤਸ਼ੱਦਦ ਹੋਇਆ, ਚੰਡੀਗੜ੍ਹ ਪੁਲਿਸ ਨੇ ਕੀਤਾ। ਇੱਥੇ ਮਾਮਲਾ ਹੁਣ ਕੱਲਾ ਫੌਜੀ ਜਵਾਨ ਅਰਵਿੰਦਰ ਸਿੰਘ ਦਾ ਨਹੀਂ ਹੈ, ਉਸ ਦੀਆਂ ਹੋਰ ਬੜੀਆਂ ਜ਼ਿੰਮੇਵਾਰੀਆਂ ਸੀ। ਦਸਤਾਰ ਸਜਾਉਂਦਾ ਸੀ, ਗ੍ਰੰਥੀ ਸੀ, ਵੱਡੇ ਵੱਡੇ ਕਰਨਲ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ। ਘੁੰਮਣ ਬ੍ਰਦਰਜ਼ ਜਿਹੜੇ ਇਸ ਕੇਸ ਨੂੰ ਅੱਗੇ ਲੜ ਰਹੇ ਨੇ ਤੇ ਅੱਜ ਇੱਕ ਨਵਾਂ ਕਦਮ ਚੁੱਕਿਆ ਗਿਆ। ਘੁੰਮਣ ਬ੍ਰਦਰਜ਼ ਤਾਂ ਤੁਸੀਂ ਸਾਰੇ ਜਾਣਦੇ ਹੋ ਇਸ ਕੇਸ ਦੇ ਨਾਲ ਪੈਰਵਾਈ ਕਿਵੇਂ ਕਰ ਰਹੇ ਨੇ, ਤੇ ਨਾਲ ਕਰਨਲ ਗਰੋਵਰ ਸਾਹਿਬ ਬੈਠੇ ਨੇ ਜਿਨ੍ਹਾਂ ਦੇ ਨਾਲ ਖੁਦ ਨਾਲ ਜ਼ਿਆਦਤੀਆਂ ਹੋਈਆਂ, ਪੁਲਿਸ ਨੇ ਧੱਕੇਬਾਜ਼ੀਆਂ ਕੀਤੀਆਂ। ਇਹਨਾਂ ਦੇ ਖੁਦ ਦਾ ਦੁੱਖ ਵੀ ਇਸੇ ਇੰਟਰਵਿਊ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਅੱਜ ਘੁੰਮਣ ਬ੍ਰਦਰਜ਼ ਦੇ ਵੱਲੋਂ ਇੱਕ ਲੈਟਰ ਨਹੀਂ, ਦੋ ਲੈਟਰ ਨੇ ਵਨ ਕੇ, ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਮ ਦੇ ਉੱਤੇ, ਤੇ ਇੱਕ ਰਾਸ਼ਟਰਪਤੀ, ਪ੍ਰਧਾਨ ਮੰਤਰੀ ਦੇ ਦਫ਼ਤਰ, ਹੋਮ ਸੈਕਟਰੀ, ਇਸ ਤੋਂ ਇਲਾਵਾ ਹੋਰ ਜਿਹੜੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਸਾਰਿਆਂ ਨੂੰ ਲੈਟਰਾਂ ਪਾਈਆਂ ਗਈਆਂ ਨੇ। ਇਸ ਲੈਟਰ ਦੇ ਵਿੱਚ ਕੀ ਹੈ ਤੇ ਘੁੰਮਣ ਬ੍ਰਦਰਜ਼ ਦੇ ਵੱਲੋਂ ਇਹ ਕਿਉਂ ਜ਼ਰੂਰੀ ਸਮਝਿਆ ਗਿਆ, ਸਾਰੀਆਂ ਗੱਲਾਂ ਕਰਾਂਗੇ। ਤੇ ਇਸ ਤੋਂ ਪਹਿਲਾਂ ਕਿ ਇਹ ਹੋਇਆ ਕੀ, ਉਸ ਦਿਨ ਜਿਹੜੀ ਘਟਨਾ ਕੀ ਹੋਈ ਸੀ, ਉਸ ਦੇ ਬਾਰੇ ਤੁਹਾਡੇ ਨਾਲ ਜਾਣੂ ਕਰਵਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਐਡਵੋਕੇਟ ਸਾਹਿਬ, ਤੁਸੀਂ ਇਸ ਮਾਮਲਾ ਕੋਈ ਛੋਟਾ ਨਹੀਂ ਰਿਹਾ, ਬਹੁਤ ਸਾਰੇ ਲੋਕ ਜਾਣ ਚੁੱਕੇ ਆ ਕਿ ਧੱਕਾ ਬਹੁਤ ਜ਼ਿਆਦਾ ਹੋਇਆ। ਉਹ ਕਦੋਂ ਹੋਇਆ, ਕਿੱਥੇ ਹੋਇਆ, ਪਹਿਲਾਂ ਇਹਦੇ ਬਾਰੇ ਜ਼ਰੂਰ ਥੋੜੀ ਜਾਣਕਾਰੀ ਸਾਂਝੀ ਕਰੋ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਟਾਰਟਿੰਗ ਇਸ ਗੱਲ ਦੇ ਉੱਪਰ ਅੱਜ ਕਰੂੰਗਾ ਕਿ ਦੇਖੋ, ਜਿਹੜੀ ਇਹ ਘਟਨਾ ਹੋਈ ਹੈ ਬਹੁਤ ਮੰਦਭਾਗੀ ਹੈ, ਤੇ ਮੈਂ ਅਗੇਨ ਸਟਾਰਟਿੰਗ ਕਰੂੰਗਾ ਕਿ really it's very shameful act, specifically on the part of Chandigarh Police as well as on the part of Mohali Police, Punjab Police. ਹੁਣ ਤੁਹਾਡਾ ਸਵਾਲ ਹੈ, ਮੈਨੂੰ 2 ਮਿੰਟ ਦੇ ਵਿੱਚ ਇਹਨੂੰ ਮੈਂ ਚਾਹੁੰਦਾ ਵੀ ਖਤਮ ਕਰੀਏ। ਦੇਖੋ, ਜਿਹੜੇ ਜਿਹੜੇ ਨਾਇਕ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ ਜਾਂ ਜਿਨ੍ਹਾਂ ਦੇ ਨਾਲ ਬਰੂਟੈਲਿਟੀ ਕੀਤੀ ਹੈ, ਧੱਕੇਸ਼ਾਹੀ ਹੋਈ ਹੈ ਜਾਂ ਡਿਸਰੈਸਪੈਕਟ ਹੋਈ ਹੈ ਸਾਡੀ ਪੱਗ ਦੀ, indian army ਦੀ ਡਿਸਰੈਸਪੈਕਟ ਹੋਈ ਹੈ, ਕਿਉਂਕਿ ਬੜੇ ਲੋਕ ਸਾਡੇ ਜਿੰਨੇ ਲੋਕਾਂ ਦੇ ਫੋਨ ਆਏ ਨੇ, ਹਿਰਦੇ ਵਲੂੰਧਰੇ ਗਏ ਨੇ। ਹੁਣ ਕੀ ਹੁੰਦਾ ਹੈ, ਅੱਜ ਤੋਂ 14 ਸਾਲ ਪਹਿਲਾਂ ਉਹ ਇਸ ਆਰਮੀ ਨੂੰ ਜੁਆਇਨ ਕਰਦੇ ਨੇ। 2016 ਦੇ ਵਿੱਚ ਉਹਨਾਂ ਦੀ ਮੈਰਿਜ ਹੁੰਦੀ ਹੈ। ਉਹਨਾਂ ਦੀ ਧਰਮ ਪਤਨੀ ਚੰਡੀਗੜ੍ਹ ਪੁਲਿਸ ਦੇ ਵਿੱਚ ਕਾਂਸਟੇਬਲ ਹੈਗੇ ਨੇ। ਐਡਮਿਟਡਲੀ 7 ਸਾਲ ਦਾ ਬੱਚਾ ਹੈ। ਆਪਸ ਚ ਮੀਆਂ ਬੀਵੀ ਦੇ ਕਿਸੇ ਨਾ ਕਿਸੇ ਗੱਲੋਂ ਮਤਭੇਦ ਚੱਲ ਰਹੇ ਸਨ, this is admitted fact. ਪਰ ਕਿਸੇ ਕੋਰਟ ਕਚਹਿਰੀ 'ਚ ਹਜੇ ਤੱਕ ਇਹ ਮਾਮਲਾ ਨਹੀਂ ਪਹੁੰਚਿਆ, ਨਾ ਕਿਸੇ ਪੁਲਿਸ ਦੇ ਕੋਲ, ਮੇਰਾ ਦੱਸਣ ਦਾ ਫਰਜ਼ ਹੈ, ਉਹਨਾਂ ਦੀ ਧਰਮ ਪਤਨੀ ਨੇ ਕੋਈ ਕੰਪਲੇਂਟ ਜਿਹੜੀ ਸੀ ਰਿਟਨ ਉਹ ਦਿੱਤੀ।
ਹੁਣ ਹੁੰਦਾ ਕੀ ਏ, 23 ਤਰੀਕ ਨੂੰ, 23 ਨਵੰਬਰ, ਇੰਟਰਵੈਨਿੰਗ ਨਾਈਟ ਦੀਵਾਲੀ, ਉਸ ਦਿਨ ਆਪਣੇ ਹਸਬੈਂਡ ਨੂੰ ਉਹਨਾਂ ਦੀ ਵਾਈਫ ਬੁਲਾਉਂਦੇ ਨੇ। ਉਹ ਬਕਾਇਦਾ ਮੁੱਲਾਂਪੁਰ ਮਤਲਬ ਦੇ ਏਰੀਆ ਦੇ ਵਿੱਚ ਆਉਂਦੇ ਨੇ, ਕਿਉਂਕਿ ਉਹਨਾਂ ਦੀ ਕੋਈ ਇੱਥੇ ਰੈਜ਼ੀਡੈਂਸ਼ੀਅਲ ਪਲਾਟ ਵਗੈਰਾ ਲਿਆ ਹੈ। ਮੇਰੇ ਕੋਲ ਜੋ ਉਹਨਾਂ ਦੀਆਂ ਇੰਸਟਰਕਸ਼ਨਸ ਦਿੱਤੀਆਂ ਨੇ ਜਾਂ ਜੋ ਅਸੀਂ ਮਾਨਯੋਗ ਹਾਈ ਕੋਰਟ 'ਚ ਪਟੀਸ਼ਨ ਪਾਈ, ਉੱਥੇ ਉਹਨਾਂ ਨੇ ਦੱਸਿਆ ਜੀ ਕਿ ਮੇਰੇ ਕੋਲ sub inspector Paramjit Singh Mullanpur Garibdas police station ਦਾ, ਅਲੋਂਗ ਵਿਦ ਉਹਨਾਂ ਦੇ ਇੱਕ ਦੋ ਕਨਸਟੇਬਲਸ ਨਾਲ ਆਉਂਦੇ ਨੇ, ਔਰ ਉਹਨਾਂ ਨੂੰ ਕ੍ਰਿਮੀਨਲ ਦੀ ਤਰ੍ਹਾਂ ਉੱਥੋਂ ਇੱਕ ਤਰੀਕੇ ਨਾਲ ਬੰਦੀ ਬਣਾ ਕੇ ਤੇ ਪੁਲਿਸ ਸਟੇਸ਼ਨ ਮੁੱਲਾਂਪੁਰ ਗਰੀਬਦਾਸ ਲਿਆਇਆ ਜਾਂਦਾ ਹੈ। ਹੁਣ ਮੁੱਲਾਂਪੁਰ ਗਰੀਬਦਾਸ ਲਿਆ ਕੇ ਪਹਿਲਾਂ ਤੇ ਗੱਲ ਇਹ ਹੈ ਲਾਅ ਪੁਆਇੰਟ ਤੇ ਕਿ ਕੀ ਜਿੰਨਾ ਟਾਈਮ ਤੱਕ ਤੁਹਾਡੇ ਕੋਲ ਕੋਈ ਕੰਪਲੇਂਟ ਨਹੀਂ ਸੀ, ਰਿਟਨ ਕੰਪਲੇਂਟ ਨਹੀਂ ਸੀ, ਕੀ ਪੁਲਿਸ ਦੇ ਕੋਲ ਕੋਈ ਇਖਤਿਆਰ ਸੀ ਵੀ ਇੱਕ indian army ਦੇ ਪਰਸਨ ਨੂੰ ਤੁਸੀਂ ਜਾ ਕੇ ਐਪਰੀਹੈਂਡ ਕਰੋ ਤੇ ਉਹਨੂੰ ਲਿਆ ਕੇ ਤੁਸੀਂ ਥਾਣੇ ਲਿਆਓ? ਸਬਸੀਕੁਐਂਟਲੀ ਉਹਨਾਂ ਨੂੰ ਉੱਥੇ ਜਲੀਲ ਕਰਦੇ ਨੇ ਤੇ ਉਹਨਾਂ ਨੂੰ ਡਰਾਵੇ, ਥ੍ਰੈਟ ਕੀਤਾ ਜਾਂਦਾ ਹੈ ਵੀ ਤੁਸੀਂ ਆਪਣੀ ਵਾਈਫ ਨੂੰ ਤੇ ਆਪਣੇ ਬੱਚੇ ਨੂੰ ਮਿਲਣਾ ਨਹੀਂ, ਅਸੀਂ ਤੁਹਾਡੇ ਤੇ ਕੋਈ ਐਨਡੀਪੀਐਸ ਦਾ ਕੋਈ ਡਰੱਗ ਪਾ ਦਾਂਗੇ, ਕੋਈ ਤੁਹਾਨੂੰ ਕੋਈ ਅਸੀਂ ਇਲੀਗਲ ਵੈਪਨ ਦਾ ਪਾ ਦਾਂਗੇ। ਉੱਥੋਂ ਬੇਇੱਜ਼ਤ ਕਰਨ ਤੋਂ ਬਾਅਦ ਸਬਸੀਕੁਐਂਟਲੀ ਸੈਕੰਡ ਇਵੈਂਟ ਜਿਹੜੀ ਸੀ ਬਰੂਟੈਲਿਟੀ, ਡਿਸਰੈਸਪੈਕਟ, ਜਿੱਥੇ ਫਿਰ ਪੱਗ ਦੀ ਹੋਈ, ਉਹ ਕਿੱਥੇ ਹੁੰਦੀ ਏ? ਉਹ ਸੈਕਟਰ 11 ਦੇ ਵਿੱਚ ਹੁੰਦੀ ਏ। ਉਹਨਾਂ ਦੀ ਵਾਈਫ ਜਦੋਂ ਬੱਚਾ ਦੇਖਦੇ ਨੇ ਤਾਂ ਬੱਚਾ ਇੱਕਦਮ ਆ ਚੜ੍ਹ ਆਪਣੇ ਫਾਦਰ ਦੀ ਗੋਦੀ ਆ ਚੜ੍ਹਦਾ, ਕਿਉਂਕਿ ਮੈਨੂੰ ਲੱਗਦਾ ਆਰਮੀ ਪਰਸਨਸ ਵਾਸਤੇ ਬੱਚੇ ਜਿਹੜੇ ਨੇ ਇਹ ਹਮੇਸ਼ਾ ਹੀ ਤਰਸਦੇ ਨੇ ਵੀ ਅਸੀਂ ਆਪਣੇ ਫਾਦਰ ਨੂੰ ਮਿਲੀਏ। ਉਹਨਾਂ ਦਾ ਬੱਚਾ ਲੈਣ ਇੱਕ ਸਾਈਡ ਤੇ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਸੈਕਟਰ 11 ਦੇ ਵਿੱਚ ਕੋਈ ਦੋ ਕੁ ਮੈਂ ਵਰਡ ਯੂਜ਼ ਕਰਾਂਗਾ, ਉਹਨਾਂ ਨੇ ਸਿਵਲ ਕੱਪੜੇ ਪਾਏ ਸਨ as per the instructions. Inspector ਸਾਹਿਬ ਉੱਥੇ ਸੀ, ਸਾਰੀ ਪੁਲਿਸ ਸਟੇਸ਼ਨ।
ਇੰਸਪੈਕਟਰ ਕੌਣ ਸੀ ਉੱਥੇ?
ਦੇਖੋ, ਮੈਨੂੰ ਲੱਗਦਾ now the matter is pending for the honourable court, so ਨਾਂ ਲੈਣਾ ਮੇਰਾ ਵਾਜਬ ਨਹੀਂ। ਇੰਸਪੈਕਟਰ ਆਪਾਂ ਕਹਾਂ ਸੈਕਟਰ 11 ਇੰਸਪੈਕਟਰ ਸਾਹਿਬ ਮੈਂ ਕਹਿ ਸਕਦਾ। ਸੋ ਮੈਨੂੰ ਲੱਗਦਾ ਕਿਉਂਕਿ ਨਾਓ ਮੈਟਰ is pending. ਹੁੰਦਾ ਕੀ ਹੈ ਸਬਸੀਕੁਐਂਟਲੀ, ਬੜਾ that is very important part. ਉਹਨਾਂ ਨੂੰ ਇੱਕ ਕਮਰੇ 'ਚ ਲੈ ਕੇ ਜਾਂਦੇ ਨੇ ਅੱਖਾਂ ਤੇ ਕਾਲੀ ਪੱਟੀ ਬੰਨ੍ਹ ਕੇ। ਜਦੋਂ ਲੈ ਕੇ ਜਾਂਦੇ ਨੇ ਤਾਂ ਜਿਹੜੀ ਗੱਲ ਹੁਣ ਡਿਸਰੈਸਪੈਕਟ ਦੀ ਹੈ, ਜਿੱਥੇ ਸਾਡੀਆਂ ਧਾਰਮਿਕ ਭਾਵਨਾਵਾਂ, ਸਾਰੀ ਸਿੱਖ ਰੈਜੀਮੈਂਟ, ਸਿੱਖ ਇਲਾਈ ਔਰ ਜਿੰਨੀ indian army ਹੈ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਸਾਰਿਆਂ ਦੀਆਂ, ਸਾਡੇ ਸਿੱਖ ਕਮਿਊਨਿਟੀ ਉਹਨਾਂ ਦੀਆਂ ਮਤਲਬ ਹਿਰਦੇ ਵਲੂੰਧਰੇ ਗਏ ਜਾਂ ਠੇਸ ਪਹੁੰਚੀ।
ਸੈਕਟਰ 11 ਚ ਉਦਣ ਹੋਇਆ ਕੀ ਕੀ?
ਮੈਂ ਉਹੀ ਦੱਸਣ ਲੱਗਾ ਜੀ। ਉਹ ਕਰਦੇ ਕੀ ਨੇ ਕਿ ਉਹ ਜਦੋਂ ਜਾਂਦੇ ਨੇ, ਪਿੱਛੋਂ ਉਹਨਾਂ ਨੂੰ ਇੱਕ ਬੰਦਾ ਅਸੌਲਟ ਕਰਦਾ, ਮਤਲਬ ਥੱਪੜ ਮਾਰਦਾ ਔਰ ਉਹਨਾਂ ਦੀ ਜਿਹੜੀ ਪੱਗ ਸੀ ਉਹ ਸਿਰੋਂ ਉਹਨਾਂ ਦੀ ਉਤਰਦੀ ਏ ਪੱਗ। ਸੋ ਉਸ ਤੋਂ ਬਾਅਦ ਕੀ ਕਰਦੇ ਨੇ ਵੀ ਫਿਰ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਕੱਪੜੇ ਉਤਾਰੋ। ਜਦੋਂ ਨਹੀਂ ਕੱਪੜੇ ਉਤਾਰਦੇ ਤਾਂ ਫਿਰ ਉਹਨਾਂ ਨੂੰ ਅਸੌਲਟ ਕੀਤਾ ਜਾਂਦਾ ਹੈ ਔਰ ਉੱਥੇ ਫਿਰ ਪ੍ਰੈਸ਼ਰ ਬਿਲਟ ਕਰਕੇ ਉਹਨਾਂ ਦੇ ਕੱਪੜੇ ਉਤਾਰੇ ਜਾਂਦੇ ਨੇ। ਪ੍ਰਾਈਵੇਟ ਪਾਰਟਸ ਦੀ ਨੇਕਡ ਵੀਡੀਓ, ਉਹ ਆਬਜੈਕਸ਼ਨੇਬਲ ਵੀਡੀਓ ਜਿਹੜੀ ਉਹ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਤੋਂ ਬਾਅਦ ਇੰਸਪੈਕਟਰ ਫਿਰ ਐਸਐਚਓ ਕੀ ਕਹਿੰਦਾ ਵੀ ਇਹਨੂੰ ਵਾਇਰਲ ਕਰ ਦਾਂਗੇ ਸੋਸ਼ਲ ਮੀਡੀਆ ਤੇ, ਤੂੰ ਅੱਜ ਤੋਂ ਬਾਅਦ ਤੂੰ ਸਾਨੂੰ ਇਸ ਚੰਡੀਗੜ੍ਹ ਦੇ ਏਰੀਆ ਦੇ ਵਿੱਚ ਤੂੰ ਸਾਨੂੰ ਦਿਖਣਾ ਨਹੀਂ ਚਾਹੁੰਦਾ, ਦਿਖਣਾ ਨਹੀਂ ਚਾਹੀਦਾ। ਅਗੇਨ ਮੈਂ ਹੁਣ ਅਗਲੀ ਗੱਲ ਜਿਹੜੀ ਇਸ ਬ੍ਰਦਰ ਦੱਸਣਗੇ, ਅਸੀਂ ਇਮੀਡੀਏਟਲੀ ਰਿਪਰੈਜ਼ੈਂਟੇਸ਼ਨਸ ਦਿੰਦੇ ਹਾਂ ਤੇ ਅਸੀਂ ਆਨਰੇਬਲ ਹਾਈ ਕੋਰਟ 'ਚ ਜਾਂਦੇ ਹਾਂ। ਹਾਈ ਕੋਰਟ 1 ਫਰਵਰੀ ਨੂੰ ਮੈਟਰ ਲਿਸਟ ਹੁੰਦਾ ਹੈ।
1 ਫਰਵਰੀ ਨੂੰ ਹਾਈ ਕੋਰਟ ਬਕਾਇਦਾ notice of motion, status report ਤੇ ਸੀਸੀਟੀਵੀ ਫੁਟੇਜ ਸਾਨੂੰ ਕਿ ਇਹਨਾਂ ਨੂੰ ਆਰਡਰ ਕਰਦੇ ਨੇ ਵੀ ਉਸ ਦਿਨ ਜਿਹੜੀ ਤੁਸੀਂ ਬਰੂਟੈਲਿਟੀ ਕੀਤੀ ਹੈ, ਚੰਡੀਗੜ੍ਹ ਪੁਲਿਸ ਨੇ ਡਿਸਰਿਸਪੈਕਟ ਕੀਤੀ ਹੈ, ਵੀ ਤੁਸੀਂ ਉਸ ਦਿਨ ਦੀ ਜਿਹੜੀ ਵੀਡੀਓ ਆਪਣੀ ਉਹਦੀ ਸੀਸੀਟੀਵੀ ਫੁਟੇਜ ਹੈ ਵੀ ਉਹਨੂੰ ਤੁਸੀਂ ਪ੍ਰੀਜ਼ਰਵ ਕਰੋ। ਅਗੇਨ ਜਿਹੜਾ ਮੈਟਰ ਹੈ ਸਾਡਾ 22 ਤਰੀਕ ਨੂੰ ਫਰਵਰੀ ਨੂੰ ਆਨਰੇਬਲ ਹਾਈ ਕੋਰਟ ਦੇ ਵਿੱਚ ਲੱਗਿਆ। ਨੈਕਸਟ ਜਿਹੜਾ ਹੈ ਵੀ ਜਥੇਦਾਰ ਸਾਹਿਬ ਰਿਲੇਟਡ ਜਿਹੜੀ ਅੱਜ ਅਸੀਂ ਪੁਰਜੋਰ ਅਪੀਲ ਕੀਤੀ ਹੈ, ਬ੍ਰਦਰ ਸਾਰਾ ਦੱਸਦੇ ਨੇ।
ਜੀ, ਇੱਕ ਇਹਨਾਂ ਨੂੰ ਸਵਾਲ ਕਰਨ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਹਾਲੇ ਤੱਕ ਜਿਹੜੀ ਸੀਸੀਟੀਵੀ ਫੁਟੇਜ ਹੈ ਉਹਦਾ ਪਤਾ ਲੱਗਿਆ ਕਿ ਹੈ ਕਿ ਉਹਨੂੰ ਨਸ਼ਟ ਕਰ ਦਿੱਤਾ ਗਿਆ?
ਦੇਖੋ, ਇਹਦੇ 'ਚ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜੀ ਸੀਸੀਟੀਵੀ ਫੁਟੇਜ ਹੈ, ਹਾਈ ਕੋਰਟ ਨੇ ਮਾਨਯੋਗ ਨੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਨੇ, ਸੋ ਉਹਨੂੰ ਨਸ਼ਟ ਕੀਤਾ। ਜੇ ਨਸ਼ਟ ਡਿਸਟਰੋਏ ਕਰਤਾ ਤਾਂ 201 ਦਾ ਪ੍ਰੋਵੀਜ਼ਨ ਪਿਆ ਆਈਪੀਸੀ 'ਚ, ਬੜਾ ਕਲੀਅਰ ਪਿਆ ਜੇ ਤੁਸੀਂ ਐਵੀਡੈਂਸ ਨੂੰ ਡਿਸਟਰੋਏ ਕਰਦੇ ਹੋ। ਸੋ ਮੈਨੂੰ ਲੱਗਦਾ ਵੀ ਇਹ ਤਾਂ ਵੈਸੇ ਵੀ ਸਾਡੀ ਸੁਪਰੀਮ ਕੋਰਟ ਵੱਲੋਂ ਗਾਈਡਲਾਈਨਸ ਨੇ ਵੀ ਤੁਸੀਂ 18 ਮਹੀਨਿਆਂ ਤੱਕ ਜਿੰਨੇ ਪਬਲਿਕ ਪਲੇਸਿਸ ਨੇ, ਹਰ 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 ਪੁਲਿਸ ਸਟੇਸ਼ਨ ਦੇ ਵਿੱਚ ਸੀਸੀਟੀਵੀ ਕੈਮਰੇ ਲੱਗਣਗੇ ਔਰ ਉਹਨਾਂ ਦੇ ਵਿੱਚ ਜਿਹੜਾ ਸੀਸੀਟੀਵੀ ਫੁਟੇਜ ਉਹਨੂੰ ਤੁਸੀਂ 18 ਮਹੀਨਿਆਂ ਤੱਕ ਜੇਕਰ ਤੁਸੀਂ ਡਿਸਟਰੋਏ ਕਰਦੇ ਹੋ ਤਾਂ ਇਹਦਾ ਮਤਲਬ ਤੁਸੀਂ ਇੰਟੈਂਸ਼ਨਲੀ, ਨੋਇੰਗਲੀ ਤੁਸੀਂ ਉਸ ਨੂੰ ਡਿਸਟਰੋਏ ਕੀਤਾ।
ਜੀ, ਤਾਂ ਐਡਵੋਕੇਟ ਸਾਹਿਬ, ਅਗਲਾ ਸਵਾਲ ਇਹ ਹੈ ਕਿ ਇਹ ਜਿਹੜੇ ਦੋ ਲੈਟਰ ਨੇ ਬੜੇ ਇੰਪੋਰਟੈਂਟ ਅੱਜ ਦੀ ਘੜੀ ਵਿੱਚ ਇਸ ਕਰਕੇ ਵੀ ਹੋ ਜਾਂਦੇ ਆ ਕਿ ਮਾਮਲਾ ਹੁਣ ਕੱਲਾ ਫੌਜੀ ਜਵਾਨ ਦਾ ਨਹੀਂ ਰਿਹਾ, ਪੱਗ ਵੀ ਨਾਲ ਜੁੜਦੀ ਹੈ, ਦਸਤਾਰ ਜੁੜਦੀ ਹੈ ਔਰ ਉਹ ਗ੍ਰੰਥੀ ਸਿੰਘ ਦੀ ਸੇਵਾ ਵੀ ਕਰਦੇ ਰਹੇ ਆ ਫੌਜੀ ਅਰਵਿੰਦਰ ਸਿੰਘ। ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਕਿ ਕਾਨੂੰਨੀ ਲੜਾਈ ਤਾਂ ਅਸੀਂ ਲੜ ਹੀ ਲੈਣੀ ਹੈ, ਉਹਦੇ ਵਿੱਚ ਤਾਂ ਇਨਸਾਫ ਅਸੀਂ ਦਵਾ ਦੇਣਾ ਹੈ, ਇਸ ਦੇ ਵਿੱਚ ਧਾਰਮਿਕ ਸੰਸਥਾਵਾਂ ਨੇ ਸਾਡੀਆਂ ਸਰਮੌਰ ਸੰਸਥਾਵਾਂ, ਉਹਨਾਂ ਦੀ ਸ਼ਮੂਲੀਅਤ ਹੋਣੀ ਜ਼ਰੂਰੀ ਹੈ?
ਦੇਖੋ, ਮੈਂ ਤੁਹਾਨੂੰ ਨਾ ਇਹਦੇ ਤੋਂ ਪਹਿਲਾਂ ਇੱਕ ਚੀਜ਼ ਮੈਂ ਤੁਹਾਨੂੰ ਜਾਣੂ ਕਰਾਉਂਗਾ ਕਿ ਕਾਨੂੰਨ ਦਾ ਜਿਹੜਾ ਹੈ ਨਾ ਇੱਕ ਲਿਮਿਟੇਸ਼ਨਸ ਨੇ, ਇੱਕ ਦਾਇਰਾ ਹੈ ਕਾਨੂੰਨ ਦਾ। ਮਿਸਯੂਜ਼ ਆਫ ਲਾਅ ਇਹ ਹੁਣ ਸਾਡੀ ਸਟੇਟ 'ਚ ਨਿੱਤ ਦਾ ਕੰਮ ਹੋ ਗਿਆ। ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਤਾਂ ਇਹ ਹੋ ਹੀ ਰਿਹਾ। ਨਾਲ ਦੀ ਨਾਲ ਯੂਟੀ ਜਿਹੜੀ ਹੈ, ਕਿਉਂਕਿ ਸੈਂਟਰ ਥੱਲੇ ਹੁੰਦੀ ਹੈ Chandigarh, we are not expecting ਕਿ ਐਟਲੀਸਟ ਯੂਟੀ ਦੇ ਵਿੱਚ ਜਿੱਥੇ ਸਰਮੌਰ ਸੰਸਥਾਵਾਂ, ਹਾਈ ਕੋਰਟ, ਗਵਰਨਰ, ਦੋਨੇ ਸੀਐਮ, ਵਿਧਾਨ ਸਭਾ, ਸਿਰਮੌਰ ਥਾਵਾਂ ਜਿੱਥੇ ਹੋਣ, ਐਟਲੀਸਟ ਉੱਥੇ ਅਸੀਂ ਇਹ ਚੀਜ਼ ਐਕਸਪੈਕਟ ਨਹੀਂ ਕਰਦੇ। ਮੈਨੂੰ ਲੱਗਦਾ 11 ਵਾਲੇ ਥਾਣੇ ਤੋਂ ਕੁਝ ਕਿਲੋਮੀਟਰ, 2-4 ਕਿਲੋਮੀਟਰ ਤੇ ਹੀ ਸਾਡੀ ਮਾਨਯੋਗ ਹਾਈ ਕੋਰਟ ਹੈ ਤੇ DGP ਦਾ ਦਫ਼ਤਰ ਵੀ ਉੱਥੋਂ ਮੈਨੂੰ ਲੱਗਦਾ ਕਿਲੋ ਜਾਂ 2 ਕਿਲੋਮੀਟਰ ਹੈ। ਐਟਲੀਸਟ ਅਸੀਂ ਇਹ ਚੀਜ਼ ਆਸ ਕਰਦੇ ਹਾਂ, ਕੋਈ ਬਾਰਡਰ ਵਾਲਾ ਥਾਣਾ ਤਾਂ ਕੋਈ ਹੋ ਸਕਦਾ ਹੈ, ਪਰ ਅਸੀਂ 11 ਵਾਲੇ ਥਾਣੇ ਤੋਂ ਤਾਂ ਐਟਲੀਸਟ ਇਹ ਐਕਸਪੈਕਟ ਨਹੀਂ ਸੀ ਕਰਦੇ। ਹੁਣ ਆ ਜਾਓ ਤੁਸੀਂ ਲੀਗਲ ਐਸਪੈਕਟ ਤੇ, ਤੀਜੀ ਫਿਰ ਮੈਂ ਇਹਦੇ ਤੇ ਆਉਂਗਾ। ਲੀਗਲ ਐਸਪੈਕਟ ਕੀ ਹੈ? ਸੈਕਸ਼ਨ 70, 71 ਤੇ 72 ਸੀਆਰਪੀਸੀ ਦਾ, ਜਦੋਂ ਕੋਈ indian army ਦਾ ਬੰਦਾ ਭਾਜੀ ਸਰਵ ਕਰਦਾ ਹੈ, indian army ਦੇ ਵਿੱਚ ਜੌਬ ਕਰ ਰਿਹਾ ਹੈ, ਇਹ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਕੋਈ ਜਵਾਨ ਭਰਤੀ ਹੁੰਦਾ ਹੈ, ਭਰਤੀ ਉਹ ਆਪਣੀ ਮਰਜ਼ੀ ਨਾਲ ਹੁੰਦਾ ਹੈ, ਪਰ ਇਨ ਬਿਟਵੀਨ ਤੁਸੀਂ ਆਪਣੀ ਜੌਬ, ਇਹ ਕੋਈ ਪ੍ਰਾਈਵੇਟ ਕੰਪਨੀ ਨਹੀਂ, ਅਡਾਨੀ ਦੀ ਜਾਂ ਅੰਬਾਨੀ ਦੀ, ਵੀ ਤੁਸੀਂ ਵਿੱਚ ਵਿਚਾਲੇ 15 ਦਿਨ ਦੇ ਵਿੱਚ ਰਿਜ਼ਾਈਨ ਕਰਕੇ ਤੇ ਘਰ ਆ ਗਏ। ਜੇਕਰ ਤੁਸੀਂ ਉਹਦਾ ਸਰ ਤੁਸੀਂ ਉਹਨੂੰ ਛੱਡਣਾ ਹੈ ਤੇ ਉਹਦਾ ਕੋਈ ਠੋਸ ਜਾਂ ਤਾਂ ਕਾਰਨ ਹੋਊਗਾ। ਜੇ ਤੁਸੀਂ ਉਹਨੂੰ ਵਿੱਚ ਵਿਚਾਲੇ ਛੱਡ ਕੇ ਆਉਂਦੇ ਹੋ ਤਾਂ ਉਹਦੀਆਂ ਪ੍ਰੋਸੀਡਿੰਗਸ, ਪੁਲਿਸ ਪ੍ਰੋਸੀਡਿੰਗਸ ਵੀ ਇਨੀਸ਼ੀਏਟ ARMY ਕਰਵਾਉਂਦੀ ਹੈ ਵੀ ਕਿਤੇ ਕਿਸੇ ਦੁਸ਼ਮਣ ਦੇਸ਼ ਨਾਲ ਤਾਂ ਕੋਈ ਸਾਠਗਾਂਠ ਤਾਂ ਨਹੀਂ ਹੋਗੀ। ਹੁਣ ਸਾਡੇ ਕੇਸ ਦੇ ਵਿੱਚ 70, 71, 72 ਦਾ ਮਤਲਬ ਕੀ ਸੀ? ਇਹ ਤਿੰਨ CrPC ਦੇ ਸੈਕਸ਼ਨਸ ਨੇ ਜਿੱਥੇ ਆ ਕੇ ਇੰਡੀਅਨ ਆਰਮੀ 302, 307 ਵੱਡਾ ਕੋਈ ਕ੍ਰਾਈਮ 'ਚ ਜੇਕਰ ਕੋਈ ਵਿਅਕਤੀ ਛੁੱਟੀ ਤੇ ਆਇਆ, ਇਨਵੋਲਵ ਹੋ ਗਿਆ, ਤਾਂ ਪੁਲਿਸ ਜਿਹੜੀ ਏ ਉਹਦੀ ਅਰੈਸਟ ਜਿਹੜੀ ਉਹ ਪਾ ਸਕਦੀ ਏ। ਸੈਕਸ਼ਨ 45 CrPC ਦਾ ਕੀ ਕਹਿੰਦਾ ਹੈ? ਸੈਕਸ਼ਨ 45 ਦੇ ਵਿੱਚ ਕੀ ਹੈ? ਮੈਟਰੀਮੋਨੀਅਲ ਡਿਸਪਿਊਟ ਹੈ ਵੀ ਜੇਕਰ ਕਿਸੇ ਵਿਅਕਤੀ ਦਾ ਕਿਸੇ ਲੜਾਈ ਝਗੜਾ ਕਿਸੇ ਵਾਈਫ ਨਾਲ ਚੱਲ ਰਿਹਾ ਹੈ ਤਾਂ ਭਾਜੀ ਉਸ ਕੇਸ ਦੇ ਵਿੱਚ ਵੀ ਪੁਲਿਸ ਦੇ ਕੋਲ ਕੋਈ ਇਖਤਿਆਰ ਨਹੀਂ ਵੀ ਪੁਲਿਸ ਉਹਦੀ ਡਾਇਰੈਕਟ ਅਰੈਸਟ ਕਰ ਲਵੇ।
ਪਰ ਇੱਥੇ ਤਾਂ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਹੈ, ਫਿਰ ਵੀ ਆਹ ਕੁਝ ਹੋ ਗਿਆ।
ਦੇਖੋ, ਹੁਣ ਮੈਂ ਇੱਥੇ ਹੀ ਆਉਣ ਲੱਗਿਆ ਕਿ 45 ਦੇ ਵਿੱਚ ਪਹਿਲਾਂ ਮੈਂ ਥੋੜ੍ਹਾ ਜਿਹਾ ਦੱਸ ਦਵਾਂ, ਕਿਉਂਕਿ ਮੇਰਾ ਫਰਜ਼ ਬਣਦਾ ਬੀਇੰਗ ਏ ਲੀਗਲ ਐਡਵੋਕੇਟ ਵੀ ਮੈਂ ਇਹਦਾ ਇਹਨਾਂ ਨੂੰ ਲੋਕਾਂ ਨੂੰ ਜਾਣੂ ਕਰਾਵਾਂ। 45 ਦੇ ਵਿੱਚ ਸਾਡੇ ਕੋਲ CrPC ਦਾ ਪ੍ਰੋਵੀਜ਼ਨ ਕੀ ਕਹਿੰਦਾ ਹੈ ਕਿ ਪੁਲਿਸ ਜਿਹੜੀ ਹੈ ਕਮਾਂਡਿੰਗ, ਜਿਹੜਾ ਉਹਦਾ ਕਮਾਂਡਿੰਗ ਅਫਸਰ ਹੈ, ਜਿਹੜੀ ਰੈਜੀਮੈਂਟ ਦੇ ਵਿੱਚ ਉਹ ਕੰਮ ਕਰ ਰਿਹਾ ਹੈ, ਉਹਨੂੰ ਇਤਲਾਹ ਦੇਵੇਗੀ, ਪਰਮਿਸ਼ਨ ਲੈਣ ਤੋਂ ਬਾਅਦ ਪੁਲਿਸ ਸਰ ਉਹਨੂੰ ਅਰੈਸਟ ਕਰ ਸਕਦੀ ਹੈ। ਦੇਖੋ, ਹੁਣ ਆਓ ਤੁਸੀਂ ਅਗਲੀ ਗੱਲ ਤੇ। ਅੱਜ ਮੈਨੂੰ ਇਹ ਲੱਗਦਾ ਹੈ ਕਿ ਇਹ ਮਾਮਲਾ 10 ਦਿਨਾਂ ਦਾ ਲਗਭਗ ਸਾਰਿਆਂ ਦੀ ਪਬਲਿਕ ਡੋਮੇਨ 'ਚ ਆ ਚੁੱਕਿਆ ਹੈ। 1 ਫਰਵਰੀ ਨੂੰ ਆਰਡਰ ਹੁੰਦਾ ਔਰ ਨੈਕਸਟ ਡੇ ਸਾਡੇ ਜਿਹੜੇ ਫੌਜੀ ਸਾਹਿਬ ਸੀ, ਨਾਇਕ ਸਾਹਿਬ ਸੀ, ਉਹ ਬ੍ਰਦਰ ਜੀ ਬੈਠੇ, ਇਹਨਾਂ ਨੇ ਪਬਲਿਕ ਡੋਮੇਨ 'ਚ ਦੱਸਿਆ ਕਿ ਆਹ ਬਰੂਟੈਲਿਟੀ ਹੋ ਚੁੱਕੀ ਹੈ, ਜੋ ਡਿਸਰਿਸਪੈਕਟ ਟਰਬਨ ਦੀ ਕੀਤੀ, ਡਿਸਲੌਜ ਕੀਤੀ, ਯੂਜ਼ ਕੀਤੇ ਅਬਿਊਜ਼ਿਵ ਐਂਡ ਫਿਲਦੀ ਲੈਂਗੁਏਜ, ਉਹਦੇ ਤੋਂ ਇਲਾਵਾ ਉਹਨਾਂ ਨੇ ਥ੍ਰੈਟ ਕੀਤਾ। ਭਾਜੀ, ਇਹ ਸੀਰੀਅਸ ਕ੍ਰਾਈਮ ਥੱਲੇ ਆਉਂਦਾ ਹੈ। ਹੁਣ ਅੱਜ ਸਾਨੂੰ ਇਹ ਲੱਗਿਆ, ਦੇਖੋ ਵੈਸੇ ਤਾਂ ਮੈਨੂੰ ਇਹ ਲੱਗਦਾ ਹੈ ਕਿ ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਇਹ ਚਾਹੀਦਾ ਸੀ ਕਿ ਆਪ ਮੁਹਾਰੇ ਥੋੜ੍ਹਾ ਜਿਹਾ ਅੱਗੇ ਆਉਣਾ ਚਾਹੀਦਾ ਸੀ, ਬਟ ਚਲੋ ਐਨੀ ਹਾਊ ਅਸੀਂ ਅੱਜ ਜਥੇਦਾਰ ਅਕਾਲ ਤਖਤ ਸਾਹਿਬ, ਪ੍ਰਧਾਨ ਸਾਹਿਬ ਨੂੰ ਇੱਕ ਪ੍ਰਾਰਥਨਾ ਪੱਤਰ ਦਿੱਤਾ ਹੈ ਕਿ ਤੁਸੀਂ ਕਿਰਪਾ ਕਰਕੇ ਦੇਖੋ ਪੱਗ ਦੀ ਜਿਹੜੀ ਲਾਜ ਹੈ, ਮੈਨੂੰ ਇਹ ਲੱਗਦਾ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਭਾਵੇਂ ਹਿੰਦੂ ਧਰਮ ਹੈ, we are living in a democratic country, right to life ਜਿਹੜੀ ਹੈ ਆਰਟੀਕਲ 21 ਕਨਸਟੀਟਿਊਸ਼ਨ ਆਫ ਇੰਡੀਆ, ਸੰਵਿਧਾਨ ਦਾ ਇਹ ਪ੍ਰਦਾਨ ਕਰਦਾ ਸਾਨੂੰ ਕਿ ਸਾਨੂੰ ਆਜ਼ਾਦੀ ਹੈ ਰਾਈਟ ਟੂ ਰਿਲੀਜਨ ਦੀ। ਸੋ ਉਸੇ ਆਜ਼ਾਦੀ ਥੱਲੇ ਅਸੀਂ ਅੱਜ ਇੱਕ ਲੈਟਰ ਜਿਹੜੀ ਹੈ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇੰਟਰਵੀਨ ਕਰੋ, ਪੱਗ ਦਾ ਮਾਮਲਾ ਹੈ ਔਰ ਇਹਦੇ ਨਾਲ ਸੈਂਟੀਮੈਂਟਸ ਜਿਹੜੇ ਨੇ ਉਹ ਹਰਟ ਹੋਏ ਨੇ। ਧਾਰਾ 295 ਥੱਲੇ ਤੁਸੀਂ ਚੰਡੀਗੜ੍ਹ ਪੁਲਿਸ ਨੂੰ ਵੀ ਆਪਣੇ ਵੱਲੋਂ, ਅਸੀਂ ਇਹ ਚਾਹੁੰਦੇ ਹਾਂ ਕਿ ਜਥੇਦਾਰ ਸਾਹਿਬ ਵੱਲੋਂ ਜਾਂ ਪ੍ਰਧਾਨ ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਸਰਮੌਰ ਸੰਸਥਾ ਸਿੱਖ ਸੰਸਥਾਵਾਂ ਦੀ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝਦੇ ਹੋਏ, ਕਿਉਂਕਿ ਮੈਂ ਪੱਤਰਕਾਰ ਸਾਹਿਬ, ਮੈਨੂੰ ਪਿਛਲੇ 10 ਦਿਨ ਤੋਂ ਮੈਨੂੰ ਨੰਬਰ ਆਫ ਜਿਹੜੇ ਨੇ ਸਿੱਖ ਰੈਜੀਮੈਂਟ ਤੋਂ ਫੌਜੀ ਜਿਹੜੇ ਸਾਡੇ ਆਰਮੀ ਦੇ ਨੇ, ਜਿਹੜੇ ਸਰਵ ਕਰ ਚੁੱਕੇ ਨੇ ਜਾਂ ਜਿਹੜੇ ਕਰ ਰਹੇ ਨੇ, ਉਹਨਾਂ ਦੀਆਂ ਕਾਲਸ ਆ ਰਹੀਆਂ ਨੇ ਕਿ ਸਿੱਖ ਰੈਜੀਮੈਂਟ, ਮੈਨੂੰ ਇਹ ਲੱਗਦਾ ਕਿ ਮਾਣ ਹੈ ਸਾਡਾ, 26 ਜਨਵਰੀ ਨੂੰ ਜਦੋਂ ਸਿੱਖ ਰੈਜੀਮੈਂਟ ਆ ਕੇ ਪਰੇਡ ਦੇ ਵਿੱਚ ਸ਼ਾਮਲ ਹੁੰਦੀ ਏ ਤਾਂ ਮੈਨੂੰ ਲੱਗਦਾ ਕਿ ਸਾਰੇ ਦੇਸ਼ ਦੇ ਵਿੱਚ ਇੱਕ ਮਾਣ ਏ ਤੇ ਪਲੱਸ ਸਾਡੇ ਲੂਣ ਕੰਡੇ ਖੜੇ ਹੋ ਜਾਂਦੇ ਨੇ ਜਦੋਂ ਉਹਨਾਂ ਦਾ ਪਰੇਡ ਦਾ ਅਸੀਂ ਸਟਾਈਲ ਦੇਖਦੇ ਹਾਂ।
ਨਾਲੇ ਇੱਕ ਗੱਲ ਤਾਂ ਸਾਰੇ ਜਾਣਦੇ ਆ ਨਾ, ਸੰਸਥਾਵਾਂ ਵੀ, ਤੁਸੀਂ ਵੀ ਚਲੋ ਕਾਨੂੰਨ 'ਚ ਰਹਿੰਦੇ ਹੋ 24 ਘੰਟੇ, ਹੋਰ ਆਮ ਲੋਕ ਵੀ, ਕਿ ਸਾਡੇ ਪੰਜਾਬ ਦੇ ਅੰਦਰ ਕੀ ਕੁਝ ਨਹੀਂ ਹੋਇਆ ਨੌਜਵਾਨਾਂ ਨਾਲ, ਬਿਨਾਂ ਕਸੂਰ ਦੱਸਿਆ ਪੁਲਿਸ ਚੁੱਕਦੀ ਰਹੀ ਹੈ। ਇਹ ਤਾਂ ਸ਼ਰੇਆਮ ਧੱਕਾ ਧੱਕਾ ਨਜ਼ਰ ਆ ਰਿਹਾ, ਪਰ ਇਹਦੇ ਉੱਤੇ ਤੁਹਾਨੂੰ ਲੱਗਦਾ ਕੀ ਹੈ ਕਿ ਇੰਨੇ ਮਤਲਬ ਕਾਨੂੰਨ ਦੇ ਹੱਥ ਛੋਟੇ ਪੈ ਰਹੇ ਆ ਇਹਨਾਂ ਮਾਮਲਿਆਂ 'ਚ ਕਿ ਹੌਸਲੇ ਬੁਲੰਦ ਹੋ ਜਾਂਦੇ ਆ ਪੁਲਿਸ ਦੇ?
ਦੇਖੋ, ਮੈਨੂੰ ਇਹ ਲੱਗਦਾ ਕਿ ਸਰ ਇਹਦੇ ਵਿੱਚ ਡੀਕੇ ਬਾਸੂ, ਸਾਡੀ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਹੈ ਡੀਕੇ ਬਾਸੂ। ਡੀਕੇ ਬਾਸੂ ਦੇ ਵਿੱਚ ਕਲੀਅਰਲੀ ਮੈਂਸ਼ਨਡ ਹੈ ਕਿ ਤੁਸੀਂ ਕਿਸੇ ਵੀ ਬੰਦੇ ਨਾਲ, ਇਹ ਤਾਂ ਚਲੋ ਆਰਮੀ ਮੈਨ ਨੇ, ਬੜੀ ਰਿਸਪੈਕਟ ਇਹਨਾਂ ਲੋਕਾਂ ਦੀ, ਤੁਸੀਂ ਕਿਸੇ ਵੀ ਵਿਅਕਤੀ ਨਾਲ, ਕੋਈ ਵੀ ਸਿਟੀਜ਼ਨ ਆਫ this country, ਤੁਸੀਂ ਕਿਸੇ ਨਾਲ ਬਰੂਟੈਲਿਟੀ, ਥਰਡ ਡਿਗਰੀ ਟੌਰਚਰ ਤੁਸੀਂ ਨਹੀਂ ਕਰ ਸਕਦੇ। ਹੁਣ ਦੇਖੋ, ਮੈਂ ਇੱਥੇ ਆ ਕੇ ਇੱਕ ਚੀਜ਼ ਤੁਹਾਨੂੰ ਦੱਸੂੰਗਾ ਕਿ ਸਾਡੇ DGP Punjab, ਮੈਨੂੰ ਇਹ ਲੱਗਦਾ ਕਿ ਹਰਿਆਣਾ ਵਿੱਚ ਹੀ ਸਾਡੀ ਸਟੇਟ, ਇਹਨਾਂ ਨੂੰ ਨਾ 3-3 ਮਹੀਨਿਆਂ ਬਾਅਦ ਜਿਹੜੇ ਫੀਲਡ 'ਚ ਆਫੀਸਰ ਕੰਮ ਕਰ ਰਹੇ ਨੇ ਪੁਲਿਸ ਦੇ, ਸਰ ਉਹਨਾਂ ਨੂੰ, ਪੱਤਰਕਾਰ ਸਾਹਿਬ, ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਸੈਮੀਨਾਰ ਲਾ ਕੇ ਕਿ ਆਹ ਲੇਟੈਸਟ ਜੱਜਮੈਂਟ ਸੁਪਰੀਮ ਕੋਰਟ ਦੀ ਆ ਗਈ, ਤੁਸੀਂ ਜਿਹੜਾ ਕਿਸੇ ਨਾਲ ਵੀ ਐਕਟ ਹੈ ਜਾਂ ਕਸਟੋਡੀਅਲ ਇੰਟਰੋਗੇਸ਼ਨ ਦੀ ਇੱਕ ਲਿਮਟ ਹੈ। ਇਹ ਨਹੀਂ ਵੀ ਤੁਸੀਂ ਬੰਦੇ ਨੂੰ ਲਿਆ ਕੇ ਨੰਗਾ ਕਰੀ ਜਾਓ, ਉਹਨੂੰ ਕੁੱਟੀ ਜਾਓ, ਉਹਦੇ ਤੇ ਪਾਣੀ ਪਾਈ ਜਾਓ ਜਾਂ ਉਹਨੂੰ ਚੱਪਲਾਂ ਨਾਲ ਇੰਨਾ ਕੁ ਕੁੱਟ ਦੋ ਵੀ ਉਹ ਰਾਤਾਂ ਨੂੰ ਉੱਠ ਉੱਠ ਕੇ ਉਹਨੂੰ ਸੁਪਨਾ ਤੁਹਾਡਾ ਆਵੇ। ਇਸ ਤਰੀਕੇ ਦੀ ਬਰੂਟੈਲਿਟੀ ਨਹੀਂ ਚਾਹੀਦੀ। ਦੇਖੋ, ਹੁਣ ਸਾਡੇ ਨਾਲ ਕਰਨਲ ਗਰੋਵਰ ਬੈਠੇ ਨੇ, ਮੈਂ ਇਹਨਾਂ ਨਾਲ ਵੀ ਇੰਟਰੋਡਿਊਸ ਕਰਾਉਣਾ ਚਾਹੁੰਦਾ। ਇਹ ਆਪਣੇ ਵੱਲੋਂ ਨਹੀਂ ਦੱਸਣਗੇ ਸਾਨੂੰ, ਕਿਉਂਕਿ ਬੀਇੰਗ ਏ ਇਹਨਾਂ ਨਾਲ ਸਾਡਾ ਇੱਕ ਬੜਾ relation as a client advocate ਵਾਲਾ ਨਹੀਂ, ਕਿਉਂਕਿ 2-3 ਸਾਲ ਪਹਿਲਾਂ ਇਹਨਾਂ ਦਾ ਕਿਸੇ ਕੇਸ 'ਚ ਇਦਾਂ ਹੀ ਮੁਲਾਕਾਤ ਹੁੰਦੀ ਏ, ਬਟ ਮੇਰੇ ਰੌਂਗਟੇ ਖੜੇ ਹੋ ਗਏ ਕਿ ਜਦੋਂ ਕਸਾਬਰਾਂ ਨੇ ਪਾਕਿਸਤਾਨ ਵੱਲੋਂ, ਜਦੋਂ ਤੁਹਾਨੂੰ ਵੀ ਸਾਰਿਆਂ ਨੂੰ ਯਾਦ ਹੈ, ਜਦੋਂ ਟੈਰਰਿਸਟ ਬੰਬੇ ਦੇ ਵਿੱਚ ਉਹਨਾਂ ਨੇ ਹੋਟਲ ਤਾਜ ਵਗੈਰਾ ਤੇ ਬੜਾ ਬਰੂਟੈਲਿਟੀ ਨਾਲ ਉੱਥੇ ਮਰਡਰ ਕੀਤੇ ਨੰਬਰ ਆਫ ਪਰਸਨ ਸਾਡੇ ਇੰਡੀਆ ਦੇ, ਉਦੋਂ ਐਨਐਸਜੀ ਨੂੰ ਇਹ ਹੈੱਡ ਕਰ ਰਹੇ ਸੀ। ਤੇ ਇਹਨਾਂ ਦਾ ਸਾਰੇ ਦੇਸ਼ ਦੇ ਲਈ 36 ਸਾਲ ਸੇਵਾਵਾਂ ਨਿਭਾ ਕੇ ਇਹ ਰਿਟਾਇਰ ਹੁੰਦੇ ਨੇ ਤੇ ਇੱਥੇ ਆ ਕੇ ਇਹਨਾਂ ਦਾ ਵੀ ਕੋਈ ਜਿਹੜਾ ਪੁਲਿਸ ਨਾਲ ਕਿਸੇ ਕੇਸ 'ਚ ਛੋਟਾ ਮੋਟਾ ਵਾਹ ਪੈਂਦਾ ਹੈ, ਬਟ ਜਿੰਨੀ ਕੁ ਰਿਸਪੈਕਟ ਚਾਹੀਦੀ ਸੀ ਉਹ ਤਾਂ ਕੀ ਸੀ ਵੀ ਡਿਸਰਿਸਪੈਕਟ ਹੀ ਅਲਟੀਮੇਟਲੀ ਮਿਲਦੀ। ਉਹਦੇ ਬਾਰੇ ਇਹ ਚਾਹਣਗੇ?
ਮੈਂ ਇਹਨਾਂ ਨਾਲ ਹੀ ਗੱਲ ਕਰਦਾ।
ਹਾਂਜੀ, ਇਹ ਦੱਸਣਾ ਚਾਹਣਗੇ।
ਕਰਨਲ ਸਾਹਿਬ, ਤੁਹਾਡੀ ਜਿਹੜੀ ਸਰਵਿਸ ਸੀ, ਸੇਵਾ ਸੀ, ਉਹ ਇਹਨਾਂ ਨੇ ਦੱਸਿਆ ਕਿ ਤੁਸੀਂ ਕਿਹੜੀਆਂ-ਕਿਹੜੀਆਂ ਉੱਥੇ ਡਿਊਟੀਆਂ ਨਿਭਾਈਆਂ, ਕਿਵੇਂ ਤਨਦੇਹੀ ਨਾਲ ਕੰਮ ਕੀਤਾ ਔਰ ਇੱਕ ਵੱਡੇ ਵੱਡੇ ਆਪਰੇਸ਼ਨ ਆ ਉਹਨਾਂ ਨੂੰ ਹੈੱਡ ਵੀ ਕੀਤਾ। ਜਦੋਂ ਤੁਹਾਡਾ ਪੁਲਿਸ ਨਾਲ ਪਹਿਲੀ ਵਾਰੀ ਵਾਹ ਪਿਆ ਤੇ ਕਿੱਥੇ ਦੁੱਖ ਲੱਗਿਆ, ਮਨ ਦੁਖੀ ਹੋ ਗਿਆ ਕਿ ਅਸੀਂ ਤਾਂ ਸੇਵਾ ਕਰਦੇ ਰਹੇ ਦੇਸ਼ ਵਾਸਤੇ ਜਾਂ ਕਰਦੇ ਵੀ ਹਾਂ, ਅਜੇ ਵੀ ਭਾਵਨਾ ਹੈ, ਪਰ ਪੁਲਿਸ ਸਾਡੀ ਨਹੀਂ ਸੁਣਦੀ?
ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂਗਾ ਜਿਹੜਾ ਹੁਣੇ ਸਿਪਾਹੀ ਅਰਵਿੰਦਰ ਸਿੰਘ ਨਾਲ ਜਿਹੜਾ ਹੋਇਆ, ਬਹੁਤ ਹੀ ਇੱਕ ਮਾੜੀ ਗੱਲ ਹੈ। ਫੌਜੀ ਬੰਦਾ ਇੰਤਜ਼ਾਰ ਕਰਦਾ ਜੀ ਕਿ ਮੈਂ ਛੁੱਟੀ ਮੈਨੂੰ ਮਿਲੇ, ਤੇ 12 ਮਹੀਨੇ ਚੋਂ ਜਦ ਉਹਨੂੰ ਮਹੀਨੇ ਡੇਢ ਮਹੀਨੇ ਦੀ ਛੁੱਟੀ ਮਿਲਦੀ ਹੈ ਤਾਂ ਆਂਦਾ, ਘਰੇ ਆਂਦਾ, ਆਪਣੇ ਵਾਈਫ ਨੂੰ, ਬੱਚਿਆਂ ਨੂੰ, ਆਪਣੇ ਮਾਂ ਪਿਓ ਨੂੰ ਮਿਲਣ ਆਂਦਾ, ਤੇ ਉਹਦੇ ਨਾਲ ਇਸ ਤਰੀਕੇ ਦਾ ਬਿਹੇਵੀਅਰ ਜਿਹੜਾ ਕੀਤਾ ਗਿਆ, ਇਹ ਬਹੁਤ ਹੀ ਨਿੰਦਨੀय ਹੈ। There are provisions that the police had got where under section 70, 71, 72, it was not such a heinous crime that this boy had committed. But commanding ਅਫਸਰ ਨੂੰ ਪੁੱਛ ਸਕਦੇ ਸੀ, ਗੱਲ ਕਰ ਸਕਦੇ ਸੀ। ਜਿਹੜੀ ਵੀ ਕਲੋਜ਼ੈਸਟ ਯੂਨਿਟ ਸੀ from Sector 11, I am sure ਜਿਹੜਾ ਸਾਡਾ ਕਮਾਂਡ ਹੈੱਡਕੁਆਟਰਸ ਹੈ ਚੰਦੀ ਮੰਦਿਰ, that was close by, provost ਦੀ ਹੁੰਦੀਆਂ ਨੇ, ਉਹਨਾਂ ਨੂੰ ਕਿਸੇ ਨੂੰ ਵੀ ਮਿਲ ਕੇ ਉਹਦੇ ਨਾਲ ਗੱਲ ਕਰਕੇ ਤਾਂ ਕੁਐਸਚਨਿੰਗ ਵਾਸਤੇ ਬੁਲਾਇਆ ਜਾ ਸਕਦਾ ਸੀ। But the little that I have followed in the media and extremely, extremely good friends and human beings like Ghuman brothers, who fight for the right cause. ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਕਿ ਇੱਕ ਫੌਜੀ ਨਾਲ ਆ ਮਾੜਾ ਹੋਇਆ। ਤੇ ਦੂਜਾ ਸਭ ਤੋਂ ਵੱਡੀ ਜਿਹੜੀ ਗੱਲ ਹੈ, disrespect of a turban. ਪੱਗ ਜਿਹੜੀ ਹੈ ਸਾਡੀ ਸ਼ਾਨ ਹੈ, ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਹੈ। ਤੇ ਬੀਇੰਗ ਅ ਸਿੱਖ ਲਾਈ ਯੂਨਿਟ, ਜਿੱਥੇ ਉਹ ਗ੍ਰੰਥੀ ਸਾਹਿਬ ਦੀ ਡਿਊਟੀ ਕਰ ਰਹੇ ਨੇ, ਪੱਗ ਦੀ ਬੇਅਦਬੀ ਕਰਨੀ ਇਹ ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਨਿੰਦਨੀय ਗੱਲ ਹੈ ਤੇ ਦਿਲ ਦੁਖਦਾ ਹੈ ਜੀ।
ਤੁਸੀਂ ਕਿਹਾ ਕਿ ਇਸ ਕੇਸ ਦੇ ਨਾਲ ਵੀ ਜਦੋਂ ਤੁਹਾਨੂੰ ਪਤਾ ਲੱਗਦਾ, ਦਿਲ ਦੁਖਿਆ, ਬੜੀ ਮਾੜੀ ਹੈ ਹਰਕਤ ਪੁਲਿਸ ਦੀ, ਜਿੱਥੇ ਇੱਕ ਫੌਜੀ ਨਾਲ, ਸਿਪਾਹੀ ਨਾਲ, ਹਾਲਾਂਕਿ ਕਿਸੇ ਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ, ਪਰ ਤੁਹਾਡਾ ਤਾਂ ਰੈਂਕ ਉਦੋਂ ਵੀ ਵੱਡਾ ਸੀ, ਤੁਹਾਡੀ ਸੇਵਾ ਵੀ ਵੱਡੀ ਸੀ, ਤੁਹਾਨੂੰ ਵੀ ਨਹੀਂ ਪੁਲਿਸ ਨੇ ਬਖਸ਼ਿਆ?
ਜੀ, ਮੈਂ 36 ਸਾਲ ਫੌਜ ਵਿੱਚ ਆਪਣੀ ਡਿਊਟੀ ਨਿਭਾਈ ਜੀ, ਤੇ ਜਿੱਥੇ ਜਿੱਥੇ ਮੈਨੂੰ ਫੌਜ ਨੇ, ਇਸ ਦੇਸ਼ ਨੇ ਮੈਨੂੰ ਕਿਹਾ, ਮੈਂ ਉੱਥੇ ਜਾ ਕੇ ਡਿਊਟੀ ਆਪਣੀ ਨਿਭਾਈ ਤੇ ਬਹੁਤ ਫਕਰ ਨਾਲ ਤੇ ਇੱਜ਼ਤ ਨਾਲ ਕੰਮ ਕੀਤਾ ਜੀ। ਤੇ ਅੱਜ ਤੋਂ ਕੋਈ 2-2.5 ਸਾਲ ਪਹਿਲੇ ਮੇਰਾ ਬੇਟਾ ਜਿਹੜਾ ਮਰਚੈਂਟ ਨੇਵੀ ਸੀ, ਉਹਦੀ ਇੱਕ ਐਕਸੀਡੈਂਟ ਵਿੱਚ ਉਹਦੀ ਡੈਥ ਹੁੰਦੀ ਹੈ ਜੀ, ਤੇ ਉਹ 24 ਲੋਕਾਂ ਦੀ ਜਾਨ ਬਚਾਉਂਦੇ ਬਚਾਉਂਦੇ ਆਪਣੀ ਜਾਨ ਗਵਾ ਗਿਆ। ਸੋਚਿਆ ਸੀ ਮੈਂ 36 ਸਾਲਾਂ ਬਾਅਦ ਤਿਰੰਗੇ ਚ ਆਊਂਗਾ ਜੀ, ਲੈ ਕੇ ਮੈਂ ਆਪਣੇ ਪੁੱਤ ਨੂੰ ਆਇਆ ਜੀ। 28 ਸਾਲ 28 ਦਿਨਾਂ ਬਾਅਦ ਉਹਦਾ ਪਾਰਥਿਕ ਸਰੀਰ ਮੈਨੂੰ ਮਿਲਿਆ, ਉਹਦਾ ਸੰਸਕਾਰ ਕੀਤਾ। ਤੇ ਉਹਦੇ ਬਾਅਦ ਕਈ ਇੱਦਾਂ ਦੀ ਘਟਨਾਵਾਂ ਹੋਈਆਂ ਜਿੱਥੇ ਜਿੱਥੇ ਮੈਨੂੰ ਪੁਲਿਸ ਨੇ ਸੱਦਿਆ ਜੀ, ਤੇ the treatment was extremely, extremely poor.
I was being treated like a third graded citizen. I am only saying ਕਿ ਜੀ ਮੈਨੂੰ ਇੱਕ ਨਾਰਮਲ ਇਨਸਾਨ ਦੀ ਤਰੀਕੇ ਨਾਲ ਡੀਲ ਕਰੋ। ਮੈਂ ਕੋਈ ਇਹ ਨਹੀਂ ਹੈ ਕਿ ਜੀ ਕਿ ਮੈਂ ਫੌਜੀ ਹਾਂ ਜਾਂ ਮੈਂ ਰਿਟਾਇਰਡ ਬੰਦਾ ਜਾਂ ਮੈਂ ਇੱਕ ਸੀਨੀਅਰ ਸਿਟੀਜ਼ਨ ਹਾਂ। It was thanks to Ghumman brothers, Gursahib ਜੀ ਬੈਠੇ ਨੇ, ਗੁਰਅਮਰਿਤ ਜੀ ਬੈਠੇ ਨੇ, ਜਿਨ੍ਹਾਂ ਨੇ ਉਹ ਇੱਜ਼ਤ ਨੂੰ ਕਾਇਮ ਰੱਖਿਆ ਮੇਰੀ। ਤੇ there are treatments that are met by, these are the people who are there, we look up to them that you are the saviors in peace time, but ਮਾੜਾ ਤਾਂ ਹੁੰਦਾ ਹੈ ਜੀ।
ਤੁਹਾਡੀ ਕਹਾਣੀ ਸੁਣ ਕੇ ਇਸ ਤਰ੍ਹਾਂ ਲੱਗ ਰਿਹਾ ਹੁਣ, ਹਾਲਾਂਕਿ ਬਹੁਤ ਲੋਕਾਂ ਨਾਲ ਜ਼ਿਆਦਤੀਆਂ ਹੁੰਦੀਆਂ, ਵੀ ਪੁਲਿਸ ਜਿਵੇਂ ਮਤਲਬ ਅੰਨ੍ਹੀ ਹੋ ਜਾਂਦੀ ਹੈ, ਅੱਖਾਂ 'ਚ ਮਿੱਟੀ ਹੁੰਦੀ ਹੈ, ਪੱਟੀ ਬੰਨ੍ਹੀ ਹੁੰਦੀ ਹੈ ਕਿ ਸਾਹਮਣੇ ਬੰਦੇ ਨਹੀਂ ਦਿਖਦੇ, ਬੰਦੇ ਦੀ ਭਾਵਨਾ ਨਹੀਂ ਦਿਖਦੀ।
ਦੇਖੋ ਜੀ, ਮੈਂ ਇੱਕ ਸੀਨੀਅਰ ਸਿਟੀਜ਼ਨ ਹਾਂ। ਮੈਂ ਤੁਹਾਨੂੰ ਸਿਰਫ ਇੱਕ ਛੋਟਾ ਜਿਹਾ ਐਪੀਸੋਡ ਦੱਸਣਾ ਜੀ। ਇੱਥੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆਏ ਹੋਏ ਸੀ ਜੀ ਤੇ ਪੰਜਾਬ ਦੇ ਟ੍ਰਿਪ ਦੇ ਉੱਤੇ ਆਏ ਸੀ and he got stuck because of some reason on a flyover. ਉੱਥੇ ਕਹਿੰਦੇ ਨੇ ਕਿ ਜੀ ਸਾਡੇ ਪੰਜਾਬ ਪੁਲਿਸ ਦੇ ਕੋਲ ਬੰਦੇ ਨਹੀਂ ਸੀ ਜੀ ਇੰਨਾ ਕਰਨ ਵਾਸਤੇ। That is the Prime Minister of India, but at the same time ਉਸੀ ਵੇਲੇ ਮੇਰੇ ਘਰੇ under a particular SHO from Mohali, there were 9 to 10 people of the police who came to my house. ਮਤਲਬ ਤੁਹਾਡੇ ਕੋਲ ਪ੍ਰਾਈਮ ਮਿਨਿਸਟਰ ਵਾਸਤੇ ਟਾਈਮ ਨਹੀਂ ਹੈ, and for a trivial issue like nothing, you came to my house, you barged into my privacy, you went into my bedroom. I kept requesting you, but nothing stops them. ਸੋ ਮੇਰੀ ਸਿਰਫ ਹੱਥ ਜੋੜ ਕੇ ਬੇਨਤੀ ਇਹੀ ਹੈ ਇਸ ਸਟੇਟ ਨੂੰ ਕਿ please respect everyone, respect a normal human being. We are all taxpayer, sir. ਤੇ ਜਿਹੜਾ ਫੌਜੀ ਬੰਦਾ ਕਹਿ ਰਿਹਾ ਤੁਹਾਨੂੰ ਕਿ ਬਈ ਮੈਂ I am so and so, so and so, ਤੁਸੀਂ ਇਹਨਾਂ ਨੂੰ ਕੰਟੈਕਟ ਕਰ ਲਓ, ਤੁਸੀਂ ਉਹਨੂੰ ਕੰਟੈਕਟ ਕਰਨ ਦੀ ਥਾਂ ਤੇ ਉਹਨੂੰ ਜਿਸਮਾਨੀ ਨੰਗਾ ਕਰਦੇ ਹੋ, ਉਹਨੂੰ ਰੂਹ ਤੋਂ ਨੰਗਾ ਕਰਦੇ ਹੋ। ਮੈਂ ਬੈਠਾ ਜੀ ਤੁਹਾਡੇ ਸਾਹਮਣੇ, ਮੇਰੀ ਰੂਹ ਨੰਗੀ ਕੀਤੀ ਗਈ। ਤੇ this is something which this state and the center requires to understand, for whether it is for Chandigarh, whether it is for the Tri-City or whether it is for Mohali. The Punjab government has to understand this. ਤੇ ਮੈਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ ਕਿ the legal action is being initiated by our honorable lawyers who are extremely, extremely good in understanding what are the requirements of a man who cannot voice himself. ਇਹ ਤੇ ਇੱਕ ਸਿਪਾਹੀ ਦੀ ਗੱਲ ਕਰ ਰਹੇ ਹਾਂ ਜੀ। ਇਹ ਸਿਪਾਹੀ ਦਾ ਨਾਮ ਅਰਵਿੰਦਰ ਸਿੰਘ ਹੈ, ਮੇਰਾ ਨਾਮ ਗਰੁੱਪ ਕੈਪਟਨ ਅਰਵਿੰਦਰ ਸਿੰਘ ਹੈ।
ਇਹ ਵੌਇਸ ਸਾਡੀ ਬਣ ਕੇ ਇਹ ਜੰਗ ਲੜਨੀ ਹੈ ਜੀ।
ਜੀ, ਤਾਂ ਇੱਕ ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹੁੰਦਾ ਜੀ, ਇਹ ਲੜਾਈ ਹੈ ਜਿਹੜੀ ਇੱਕ ਛੋਟੀ ਮੋਟੀ ਹੁਣ ਦਿਖ ਨਹੀਂ ਰਹੀ, ਬਹੁਤ ਵੱਡੀ ਹੈ। ਤੁਸੀਂ ਚਲੋ ਹਿੰਮਤ ਕੀਤੀ, ਹੌਸਲਾ ਕੀਤਾ ਕਿ ਇਹ ਹੁਣ ਸਾਡੀ ਕਮਿਊਨਿਟੀ ਦੀ ਲੜਾਈ ਹੈ, ਹੋਰ ਵੀ ਹੈ, ਤਾਂ ਇੱਥੇ ਹੁਣ ਅਖੀਰਲੇ ਪਾਸੇ ਰਸਤੇ ਕਿਹੜੇ ਕਿਹੜੇ ਬਚਦੇ ਆ ਤੁਸੀਂ ਇਹ ਲੈਟਰ ਤੋਂ ਬਾਅਦ ਵੀ?
ਦੇਖੋ, ਮੈਂ ਇੱਕ ਤਾਂ ਤੁਹਾਨੂੰ ਅਸੀਂ ਦੱਸਿਆ ਵੀ ਅੱਜ ਅਸੀਂ ਜਥੇਦਾਰ ਸਾਹਿਬ ਨੂੰ ਅਸੀਂ ਕਿਹਾ ਵੀ ਤੁਸੀਂ ਇਨਕਲਾਈਨ ਕਰੋ ਇਸ ਮਾਮਲੇ ਦੇ ਵਿੱਚ, ਕਿਉਂਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸੈਕੰਡ, ਅਸੀਂ ਅੱਜ ਜਿਹੜੀ ਸਾਡੀ ਡਿਫੈਂਸ ਮਿਨਿਸਟਰੀ ਹੈ, PM office, prime minister office ਮਾਨਯੋਗ, ਉਸ ਤੋਂ ਬਾਅਦ ਡਿਫੈਂਸ ਮਿਨਿਸਟਰੀ, ਸੈਕਟਰੀ ਡਿਫੈਂਸ ਤੇ ਚੀਫ ਆਫ ਆਰਮੀ ਸਟਾਫ, ਅੱਜ ਅਸੀਂ ਉਹਨਾਂ ਨੂੰ ਇਹ ਸਾਰਾ ਮਾਮਲਾ ਜਿਹੜਾ ਹੈ ਉਹ ਆਪਣੇ ਵੱਲੋਂ ਅੱਜ ਅਸੀਂ ਲੈਟਰਸ ਇਸ਼ੂ ਕੀਤੀਆਂ ਨੇ। ਤੇ ਅਸੀਂ ਕਿਹਾ ਕਿਉਂਕਿ ਇਹ ਮਾਮਲਾ ਇਕੱਲੇ ਇੱਕ ਨਾਇਕ ਦਾ ਨਹੀਂ ਹੈਗਾ, ਇਹ ਮਾਮਲਾ ਸਾਰਾ indian army ਦਾ ਹੈ। ਔਰ ਦੂਜੀ ਗੱਲ, ਮੈਨੂੰ ਇੱਕ ਗੱਲ ਲੱਗਦੀ ਹੈ ਕਿ ਸੈਂਟਰ ਗਵਰਨਮੈਂਟ ਦੇ ਇਹ ਸਾਰੇ ਹੈਗੇ ਨੇ ਜਿਹੜੇ ਆਰਮੀ ਕਵਰ ਕਰਦੀ ਹੈ, ਸੈਂਟਰ ਗਵਰਨਮੈਂਟ ਥੱਲੇ ਹੈ, ਤੇ ਇੱਕ ਸਟੇਟ ਪੁਲਿਸ ਜਾਂ ਇੱਕ ਯੂਟੀ ਪੁਲਿਸ ਚੰਡੀਗੜ੍ਹ ਦੀ, ਉਹਦੇ ਕੋਲ ਇੰਨੀ ਪਾਵਰ ਹੈ। ਦੇਖੋ, ਇਹ ਇੱਕ ਪੁਲਿਸ ਹੈ, ਡਿਸਪਲਿਨਡ ਫੋਰਸ ਹੈ, ਮੈਂ ਇਹ ਗੱਲ ਕਹਿ ਰਿਹਾ, ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ। ਔਰ ਡਿਸਪਲਿਨਡ ਫੋਰਸ ਨੇ, ਉਹਨਾਂ ਨੇ ਸਾਰੇ ਸਾਡੇ ਬਾਰਡਰਸ ਨੇ, ਔਰ ਜਿਹੜੀ ਅਸੀਂ ਰਾਤ ਨੂੰ ਚੈਨ ਦੀ ਨੀਂਦ ਸੌਂਦੇ ਹਾਂ, ਉਹ ਅਸੀਂ ਸਿਰਫ ਇਹਨਾਂ ਕਰਕੇ ਸੌਂਦੇ ਹਾਂ। ਔਰ ਉਸ ਤੋਂ ਮਾੜੀ ਗੱਲ ਵੀ ਜਿਹੜੇ ਨਾਇਕ ਦੇ ਨਾਲ ਇਹ ਬਰੂਟੈਲਿਟੀ ਹੋਈ ਏ, ਪਹਿਲਾਂ ਸ਼੍ਰੀਨਗਰ ਕੁਪਵਾੜੇ, ਉਸ ਤੋਂ ਬਾਅਦ ਮੈਨੂੰ ਅੱਜ ਸਾਡੇ ਕੋਲ ਉਹਨਾਂ ਨੇ ਸਾਰੀਆਂ ਡਿਟੇਲਸ ਸਾਡੇ ਕੋਲ ਆਈਆਂ ਨੇ ਉੱਥੋਂ ਜਿੱਥੇ ਕਮਾਂਡ 'ਚ ਇਸ ਟਾਈਮ ਹੈਗੇ ਨੇ। ਬਕਾਇਦਾ ਕਮਾਂਡਿੰਗ ਆਫੀਸਰ ਕਰਨਲ ਸਾਹਿਬ ਸਾਡੇ ਲਿੰਕ 'ਚ ਸੀਗੇ ਥਰੂ ਉਹਦੇ ਹੀ ਜਿਹੜਾ ਨਾਇਕ ਹੈ ਜਿਹਦੇ ਨਾਲ ਬਰੂਟੈਲਿਟੀ ਹੋਈ ਹੈ, ਉਹਦੇ 'ਚ ਬਕਾਇਦਾ ਸਰ ਉਹਦੇ 'ਚ ਉਹਨਾਂ ਨੂੰ ਡੈਲੀਗੇਟ ਕੀਤਾ ਗਿਆ ਹੈ, ਪਾਵਰਸ ਡੈਲੀਗੇਟ ਕੀਤੀਆਂ ਗਈਆਂ ਨੇ ਕਿ ਜੋ ਗ੍ਰੰਥੀ ਸਾਹਿਬ ਦੀ ਜਿਹੜੀ ਉੱਥੇ ਸੇਵਾ ਹੈ ਆਰਮੀ ਦੇ ਵਿੱਚ, ਉਹਦੇ 'ਚ ਬਕਾਇਦਾ ਮੈਂ ਦੇਖਿਆ ਜਿੱਥੇ ਉਹ ਅਰਦਾਸ ਕਰ ਰਹੇ ਨੇ ਗੁਰਪੁਰਬ ਵਾਲੇ ਦਿਨ, ਔਰ ਹਰ ਰੋਜ਼ ਸਵੇਰੇ ਸ਼ਾਮ ਨਿਤਨੇਮ ਦੀ ਜਿਹੜੀ ਸੇਵਾ ਉਹਨਾਂ ਨੂੰ ਮਿਲੀ ਹੈ। ਸੋ ਮੈਂ ਇਸੇ ਕਰਕੇ ਅੱਜ ਅਸੀਂ ਪੁਰਜ਼ੋਰ ਅਪੀਲ ਕੀਤੀ ਹੈ, ਪ੍ਰੇਅਰ ਕੀਤੀ ਹੈ, ਪ੍ਰਾਰਥਨਾ ਕੀਤੀ ਹੈ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਜੇਕਰ ਸਾਡੇ ਸਿੱਖ ਜਿਹੜਾ ਆਰਮੀ ਪਰਸਨ ਹੈ ਤੇ ਉੱਪਰੋਂ ਉਹ ਗ੍ਰੰਥੀ ਸਿੰਘ ਨੇ ਤੇ ਉਹ ਸਾਰੀ ਸੇਵਾ ਸੰਭਾਲ ਗੁਰੂ ਗ੍ਰੰਥ ਸਾਹਿਬ ਦੀ ਕਰਦੇ ਨੇ, ਜੇਕਰ ਉਹਨਾਂ ਦੇ ਨਾਲ ਉਹਨਾਂ ਦੀ ਨੇਕਡ ਵੀਡੀਓ ਬਣਾਈ ਹੈ ਤੇ ਉਹਨਾਂ ਦੀ ਪੱਗ ਤੇ ਹੱਥ ਪਾਇਆ, ਸੋ ਇਮੀਡੀਏਟਲੀ ਮੈਂ ਕਹਾਂਗਾ ਵੀ ਸਖਤ ਤੋਂ ਸਖਤ ਜਿਹੜਾ ਫੈਸਲਾ ਹੈ ਇਹ ਜਥੇਦਾਰ ਸਾਹਿਬ ਨੂੰ ਤੇ ਜਿਹੜੀ ਸਾਡੀ ਸੈਕੰਡ ਜਿਹੜੀ ਅਥਾਰਟੀਜ਼ ਨੇ ਡਿਫੈਂਸ ਮਿਨਿਸਟਰੀ ਰਿਲੇਟਡ, ਉਹਨਾਂ ਨੂੰ ਇਮੀਡੀਏਟਲੀ ਲੈਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ। ਤਾਂ ਅਸੀਂ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੇ ਹੁਣ ਮਸਲਾ ਇਕੱਲੇ ਇੱਕ ਫੌਜੀ ਜਵਾਨ ਦਾ ਨਹੀਂ ਹੈ, ਅਰਵਿੰਦਰ ਸਿੰਘ ਦਾ ਨਹੀਂ ਹੈ, ਇਸ ਤੋਂ ਅੱਗੇ ਗੱਲ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਜਿੱਥੇ ਜਿੱਥੇ ਜ਼ਿਆਦਤੀਆਂ ਹੋਈਆਂ, ਚੰਡੀਗੜ੍ਹ ਪੁਲਿਸ ਨੇ ਘਟੀਆ ਹਰਕਤਾਂ ਕੀਤੀਆਂ, ਤਾਂ ਇਸ ਦਾ ਇਨਸਾਫ ਲੈਣ ਦੀ ਖਾਤਰ ਜਿੱਥੇ ਐਡਵੋਕੇਟ ਅਦਾਲਤ ਦਾ ਦਰਵਾਜ਼ਾ ਖੜਕਾ ਰਹੇ ਨੇ, ਉੱਥੇ ਹੀ ਸਿਰਮੌਰ ਸੰਸਥਾਵਾਂ ਦੇ ਅੱਗੇ ਬੇਨਤੀਆਂ ਕਰ ਰਹੇ ਨੇ ਕਿ ਸਾਡੇ ਨਾਲ ਆਓ, ਚੱਲੋ, ਖੜੇ ਹੋਈਏ ਤੇ ਇਸ ਮਸਲੇ ਦੇ ਵਿੱਚ ਇਨਸਾਫ ਦਵਾ ਸਕੀਏ। ਇੱਥੋਂ ਤੱਕ ਕਿ ਇਸੇ ਇੰਟਰਵਿਊ ਦੇ ਜ਼ਰੀਏ ਅਸੀਂ ਕਰਨਲ ਸਾਹਿਬ ਨਾਲ ਵੀ ਗੱਲ ਕੀਤੀ ਕਿ ਇਹਨਾਂ ਨੂੰ ਕੀ ਕੀ ਝੱਲਣਾ ਪਿਆ, ਜਦੋਂ ਇਹਨਾਂ ਨੇ ਇੱਕ ਸ਼ਬਦ ਬਹੁਤ ਠੋਸ ਵਰਤਿਆ, ਜਿਹੜਾ ਸੱਟ ਮਾਰਨ ਵਾਲਾ ਵੀ, ਇਸ ਦੇ ਨਾਲ ਵੀ ਪੁਲਿਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਰੂਹ ਨੂੰ ਨੰਗਾ ਤੱਕ ਕਰ ਦਿੱਤਾ ਜਾਂਦਾ। ਜਦੋਂ ਇਸ ਤਰ੍ਹਾਂ ਦਾ ਦੁੱਖ ਦੇ ਵਿੱਚੋਂ ਗੱਲਾਂ ਮਨ ਦੇ ਵਿੱਚੋਂ ਨਿਕਲਦੀਆਂ ਨੇ, ਤਾਂ ਫਿਰ ਇਸ ਦੇ ਲਈ ਸਾਰਿਆਂ ਨੂੰ ਖੜੇ ਹੋਣ ਦੀ ਲੋੜ ਹੈ। ਜੇਕਰ ਇੱਕ ਜਣੇ ਨਾਲ ਖੜੇ ਹੋਵਾਂਗੇ ਤੇ ਕੱਲ ਨੂੰ ਕਿਸੇ ਹੋਰ ਨਾਲ ਜ਼ਿਆਦਤੀ ਨਹੀਂ ਹੋ ਸਕਦੀ। ਤਾਂ ਸਾਨੂੰ ਉਮੀਦ ਹੈ ਕਿ ਜੇਕਰ ਇਸ ਲੜਾਈ ਦੇ ਵਿੱਚ ਸਾਰੇ ਇਕੱਠੇ ਹੋ ਕੇ ਲੜਨਗੇ ਤੇ ਇਨਸਾਫ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ ਔਰ ਪੁਲਿਸ ਨੂੰ ਵੀ ਮੂੰਹ ਦੀ ਖਾਣੀ ਪੈ ਸਕਦੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ, ਤੇ ਅਗਲੀ ਅਪਡੇਟ ਕੀ ਆਉਂਦੀ ਇਸ ਦੇ ਬਾਰੇ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਜਾਣਕਾਰੀ ਸਾਂਝੀ ਕੀਤੀ ਜਾਵੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.